ਕੋਈ ਅਰਬਾਂ ਪਤੀ ਹੈ, ਕੋਈ ਦਿਹਾੜੀਦਾਰ ਹੈ, ਕੋਈ ਮੰਗ ਕੇ ਖਾਂਦਾ ਹੈ। ਕਰਮ ਹੀ ਹੈ। ਆਖੋ ਸਤਿਨਾਮ। ਕਰਮ ਹੀ ਹੈ। ਕੋਈ ਲੱਖ ਯਤਨ ਕਰ ਲੈ, ਫਿਰ ਮਸਾਂ ਰੋਟੀ ਤੱਕ ਰਹਿੰਦਾ, ਤੇ ਕੋਈ ਕਰੋੜਾਂ ਅਰਬਾਂ ਪਤੀ। ਕਰਮ ਕਰਮਾਂ ਕਰਕੇ ਕਿਸੇ ਕੋਲ ਪੰਜਾਹ ਲੱਖ ਦੀ ਗੱਡੀ ਹੈ। ਕਰਮਾਂ ਕਰਕੇ ਮੈਨੂੰ ਦਿੱਲੀ ਵਾਲਿਆਂ ਨੇ ਦੱਸਿਆ, ਜਸਵੀਰ ਸਿੰਘ ਜੀ ਨੇ, ਕਹਿੰਦੇ ਦੋ ਦੋ ਢਾਈ ਢਾਈ ਕਰੋੜ, ਪੰਜ ਪੰਜ ਕਰੋੜ ਦੀਆਂ ਵੀ ਗੱਡੀਆਂ ਨੇ। ਕਰਮਾਂ ਕਰਕੇ ਕਿਸੇ ਕੋਲ ਪੰਜ ਕਰੋੜ ਦੀ, ਕਿਸੇ ਕੋਲ ਪੰਜਾਹ ਲੱਖ ਦੀ, ਕਿਸੇ ਕੋਲ ਦਸ ਲੱਖ ਦੀ ਹੈ, ਕਿਸੇ ਕੋਲ ਢਾਈ ਲੱਖ ਦੀ ਹੈ, ਕਿਸੇ ਕੋਲ ਸਕੂਟਰੀ ਹੈ, ਕਿਸੇ ਕੋਲ ਸਾਈਕਲ ਹੈ, ਕਿਸੇ ਕੋਲ ਲੱਤਾਂ ਹੀ ਨਹੀਂ ਹੈ। ਕਰਮ। ਭਾਈ ਜੈਤਾ ਜੀ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ, ਮਹਾਰਾਜ ਕਰਮਾਂ ਬਾਰੇ ਚਾਨਣਾ ਪਾਓ। ਮੈਨੂੰ ਜਵਾਬ ਬੜਾ ਪ੍ਰਿੰਸੀਪਲ ਸਰਬੀਰ ਸਿੰਘ ਜੀ ਜਿਹੜਾ ਮਹਾਰਾਜ ਦਾ ਜਵਾਬ ਲਿਖਿਆ। ਮਹਾਰਾਜ ਕਹਿੰਦੇ, ਜੈਤਾ ਜੀ ਜਦੋਂ ਫੁੱਲ ਖਿੜਦਾ, ਖਿੜਨ ਤੋਂ ਬਾਅਦ ਉਹਨੂੰ ਫਲ ਲੱਗਦਾ, ਫੁੱਲ ਨੂੰ ਫਲ ਲੱਗਣ ਤੋਂ ਬਾਅਦ ਫੁੱਲ ਝੜ ਜਾਂਦਾ, ਫਲ ਰਹਿੰਦਾ, ਫੁੱਲ ਝੜ ਜਾਂਦਾ ਤੇ ਜ਼ਮੀਨ ਤੇ ਡਿੱਗਦਾ ਝੜ ਕੇ। ਜਿਹੜਾ ਫੁੱਲ ਫਲ ਦੇ ਕੇ ਝੜਦਾ, ਜ਼ਮੀਨ ਤੇ ਡਿੱਗਦਾ, ਪਰ ਉਹਦੇ ਵਿੱਚੋਂ ਬੀਜ ਨਹੀਂ ਖਤਮ ਹੁੰਦੇ। ਆਖੋ ਸਤਿਨਾਮ। ਜਦੋਂ ਜ਼ਮੀਨ ਤੇ ਡਿੱਗਦਾ, ਉਹ ਮਿੱਟੀ ਵਿੱਚ ਜਿੰਨੇ ਕੁ ਬੀਜ ਉਹ ਵੀ ਮਿਕਸ ਹੋ ਜਾਂਦੇ ਨੇ ਤੇ ਸਮਾਂ ਪਾ ਕੇ ਫਿਰ ਫੁੱਟਦੇ ਹੈ, ਕਿਤੇ ਵੀ ਫੁੱਟ ਪੈਣ। ਗੁਰੂ ਤੇਗ ਬਹਾਦਰ ਜੀ ਕਹਿੰਦੇ, ਇਸੇ ਤਰ੍ਹਾਂ ਕਰਮ ਮਰਦੇ ਨਹੀਂ, ਕਿਸੇ ਨਾ ਕਿਸੇ ਰੂਪ ਵਿੱਚ ਹਰ ਜਨਮ 'ਚ ਸਾਡੇ ਨਾਲ ਤੁਰੇ ਰਹਿੰਦੇ। ਆਖੋ ਸਤਿਨਾਮ। ਇਹ ਗੱਲ ਬੜੀ ਡੂੰਘੀ ਜੇ, ਘਰ ਜਾ ਕੇ ਯੂਟਿਊਬ ਤੋਂ ਕੱਢ ਕੇ ਦੁਬਾਰਾ ਸੁਣ ਲਿਓ। ਕਰਮਾਂ ਬਾਰੇ ਚਾਨਣਾ ਪਾਓ। ਗੁਰੂ ਤੇਗ ਬਹਾਦਰ ਜੀ ਕਹਿੰਦੇ ਵੀ ਫੁੱਲ ਖਿੜਦਾ ਹੈ, ਫਲ ਦਿੰਦਾ, ਆਪ ਝੜ ਜਾਂਦਾ, ਜ਼ਮੀਨ ਤੇ ਡਿੱਗਦਾ, ਬੀਜ ਕੁਝ ਨਾਲ ਰਹਿੰਦੇ ਹੈ। ਸਮਾਂ ਆ ਕੇ ਕਿਤੇ ਨਾ ਕਿਤੇ ਉਹ ਫਿਰ ਫੁੱਟਦੇ ਆ। ਉਹ ਜਗ੍ਹਾ ਤੇ ਫੁੱਟ ਪੈਣ, ਉਹ ਮਿੱਟੀ ਕਿਤੇ ਹੋਰ ਚਲੀ ਜਾਏ ਬੀਜਾਂ ਲਈ, ਉੱਥੇ ਫੁੱਟ ਪੈਣ। ਕਰਮ ਮਰਦੇ ਨਹੀਂ, ਕਿਸੇ ਨਾ ਕਿਸੇ ਰੂਪ ਵਿੱਚ ਨਾਲ ਚੱਲਦੇ। ਆਖੋ ਸਤਿਨਾਮ। ਕਈਆਂ ਦੇ ਵਿਚਾਰ ਕਰਮ ਨਹੀਂ ਹੁੰਦੇ ਜੀ, ਆ ਜੀ ਉਹ ਜੀ। ਮੈਨੂੰ ਗੱਲ ਬਹੁਤ ਜਚੀ ਸੀ, ਮੈਨੂੰ ਕਿਸੇ ਨੇ ਮਿਸਾਲ ਸੁਣਾਈ ਸੀ। ਦੁਪਹਿਰ ਦੇ ਇੱਕ ਵੱਜ ਕੇ ਤੇਰਾਂ ਮਿੰਟ ਤੇ ਬਿਰਲੇ ਟਾਟੇ ਦੇ ਘਰ ਬੱਚੇ ਨੇ ਜਨਮ ਲਿਆ, ਪੋਤਰੇ ਨੇ ਲਿਆ ਜਾਂ ਪੜਪੋਤਰੇ ਨੇ। ਇੱਕ ਝੁੱਗੀ 'ਚ ਰਹਿਣ ਵਾਲੀ ਅੱਤ ਦਰਜੇ ਦੀ ਗਰੀਬ, ਉਹਦੇ ਘਰ ਵੀ ਇੱਕ ਵੱਜ ਕੇ ਤੇਰਾਂ ਮਿੰਟ ਤੇ ਬੱਚੇ ਨੇ ਜਨਮ ਲਿਆ। ਹੁਣ ਇੱਕ ਵੱਜ ਕੇ ਚੌਦਾਂ ਮਿੰਟ ਤੇ, ਇੱਕ ਵੱਜ ਕੇ ਪੰਦਰਾਂ ਮਿੰਟ ਤੇ ਉਹ ਟਾਟੇ ਬਿਰਲੇ ਵਾਲਾ ਅਰਬਾਂ ਪਤੀ ਹੈ, ਜਾਇਦਾਦ ਦਾ ਮਾਲਕ ਹੈ, ਉਹ ਜੰਮਦਿਆਂ ਹੀ ਕੰਗਾਲ ਹੈ ਝੁੱਗੀ ਵਾਲਾ। ਹੁਣ ਉਹ ਇੱਕ ਦੋ ਮਿੰਟ 'ਚ ਨਾ ਉਹਨੇ ਪਾਪ ਕੀਤੇ, ਨਾ ਉਹਨੇ ਪਾਪ ਕੀਤੇ, ਨਾ ਉਹਨੇ ਪੁੰਨ ਕੀਤੇ, ਨਾ ਉਹਨੇ ਪੁੰਨ ਕੀਤੇ। ਇਹਨੂੰ ਕੀ ਕਹੋਗੇ? ਇੱਕ ਜੰਮਦਿਆਂ ਕੰਗਾਲ, ਇੱਕ ਜੰਮਦਿਆਂ ਅਰਬਾਂ ਪਤੀ। ਪਿਛਲੇ ਕਰਮ ਦੋਵਾਂ ਦੇ ਨਾਲ ਚਲੇ ਆ ਰਹੇ, ਪਿਛਲੇ ਫੁੱਟਦੇ ਐ। ਗੁਰੂ ਤੇਗ ਬਹਾਦਰ ਜੀ ਕਹਿੰਦੇ ਮਰਦੇ ਨਹੀਂ, ਮਰਦੇ ਨਹੀਂ। ਉਹ ਫੁੱਲ ਫਲ ਦੇ ਕੇ ਜ਼ਮੀਨ ਤੇ ਡਿੱਗਦਾ, ਬੀਜ ਨਾਲ ਡਿੱਗਦੇ ਐ, ਸਮਾਂ ਆਉਣ ਤੇ ਕਿਤੇ ਨਾ ਕਿਤੇ ਧਰਤੀ ਤੇ ਫੁੱਟਦੇ ਐ। ਇਸੇ ਤਰ੍ਹਾਂ ਕਰਮ ਕਿਸੇ ਨਾ ਕਿਸੇ ਰੂਪ 'ਚ ਤੁਰੇ ਰਹਿੰਦੇ ਬੰਦੇ ਦੇ ਨਾਲ।